ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਜਾਣੇ ਠੀਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਹੋ ਚੁੱਕਿਆ ਜੀ ਸਵੇਰ ਦਾ, ਮਾਰਨਿੰਗ ਦਾ ਟਾਈਮ ਆ। ਤੇ ਅੱਜ ਆਪਾਂ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨੀ ਸੀ, ਕਿਉਂਕਿ 2-3 ਦਿਨ ਹੋ ਗਏ ਮੌਸਮ ਖਰਾਬ ਸੀਗਾ ਤੇ ਉਹਦੇ ਕਰਕੇ ਫਿਰ ਹੋਈ ਨਹੀਂ ਸੀਗੀ ਚੰਗੀ ਤਰ੍ਹਾਂ ਕਲੀਨਿੰਗ। ਵੈਸੇ ਚਲੋ ਡੇਲੀ ਜਿਹੜੀ ਆਪਣੀ ਕਲੀਨਿੰਗ ਹੁੰਦੀ ਹੈ ਉਹ ਤਾਂ ਹੁੰਦੀ ਓ ਹੁੰਦੀ ਹੈ, ਬਟ ਆਪਾਂ ਅੱਜ ਜਿਹੜੀ ਡੀਪ ਕਲੀਨਿੰਗ ਕਰਦੇ ਹਾਂ। ਤੇ ਚਲੋ ਜੀ, ਆਪਾਂ ਹੁਣ ਆਪਣੇ ਕੰਮ ਕਾਰ ਤੇ ਲੱਗਦੇ ਹਾਂ, ਕਰਦੇ ਹਾਂ ਆਪਣੇ ਕੰਮ ਸ਼ੁਰੂ। ਤੁਸੀਂ ਵਲੌਗ ਤੇ ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਉੱਪਰੋਂ ਛੱਤਾਂ ਝਾੜਦੇ ਹਾਂ। ਤੇ ਛੱਤਾਂ ਮੈਂ ਇਸ ਤਰ੍ਹਾਂ ਬੋਕਰ ਦੇ ਨਾਲ ਹੀ ਝਾੜਦੀ ਹੁੰਦੀ ਹਾਂ, ਹੈ ਨਾ, ਡੰਡੇ ਦੇ ਉੱਪਰ ਬੋਕਰ ਬੰਨ੍ਹ ਕੇ ਨਾ ਉਹਦੇ ਨਾਲ ਝਾੜਦੀ ਹਾਂ ਕਿ ਇਹਦੇ ਨਾਲ ਚੰਗੀ ਤਰ੍ਹਾਂ ਵਧੀਆ ਸਾਫ਼ ਹੋ ਜਾਂਦੀਆਂ, ਜਾਣੀ ਕਿ ਜਿਹੜੇ ਸੀਮੈਂਟ ਵਗੈਰਾ ਜੋ ਵੀ ਜਾਂ ਮਿੱਟੀ ਘੱਟਾ ਹੁੰਦਾ ਕੰਧਾਂ ਦੇ ਉੱਪਰੋਂ, ਉਹ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਰੀਆਂ ਕੰਧਾਂ ਵਗੈਰਾ ਸਾਫ਼ ਕਰ ਲਈਏ। ਛੱਤ ਆਪਾਂ ਝਾੜਤੀ ਹੈ, ਹੁਣ ਆਪਾਂ ਨੀਚੋਂ ਕੰਧਾਂ ਝਾੜੂ ਦੇ ਨਾਲ ਸਾਫ਼ ਕਰ ਲੈਂਦੇ ਹਾਂ ਸਾਰੀਆਂ ਚੰਗੀ ਤਰ੍ਹਾਂ। ਤੇ ਇੱਕ ਇੱਕ ਰੂਮ ਕਰਕੇ ਆਪਾਂ ਝਾੜ ਲਾਂਗੇ, ਕਿਉਂਕਿ ਬਹੁਤਾ ਜ਼ਿਆਦਾ ਤਾਂ ਨਹੀਂ ਹੈਗਾ ਸੀਗਾ ਤੇ ਥੋੜ੍ਹਾ ਹੀ ਸੀਗਾ, ਇੰਨਾ ਜ਼ਿਆਦਾ ਖਲਾਰਾ ਨਹੀਂ ਸੀਗਾ। ਤੇ ਚਲੋ ਜੀ, ਆਪਾਂ ਹੁਣ ਇੱਕ ਇੱਕ ਰੂਮ ਕਰਕੇ ਝਾੜ ਲੈਂਦੇ ਹਾਂ। ਤੇ ਹਾਂਜੀ, ਪਲੀਜ਼ ਤੁਹਾਨੂੰ ਮੇਰੀ ਰਿਕੁਐਸਟ ਹੈ ਇੱਕ ਛੋਟੀ ਜਿਹੀ, ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਲਓ ਜੀ, ਆਪਾਂ ਸਾਰੀਆਂ ਕੰਧਾਂ ਵਗੈਰਾ ਝਾੜਤੀਆਂ ਤੇ ਹੁਣ ਆਪਾਂ ਬੈੱਡ ਨੂੰ ਵੀ ਚੰਗੀ ਤਰ੍ਹਾਂ ਝਾੜ ਦਿੰਦੇ ਹਾਂ, ਕਿਉਂਕਿ ਉੱਪਰੋਂ ਜਿਹੜੀ ਮਿੱਟੀ ਵਗੈਰਾ ਜਿਵੇਂ ਸੀਮੈਂਟ ਝੜਦਾ ਹੈ ਨਾ ਜੋ ਵੀ, ਤੇ ਉਹ ਡਿੱਗਿਆ ਹੁੰਦਾ ਨਾ, ਤਾਂ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਤੇ ਆਪਾਂ ਗੇਟ ਵੀ ਝਾੜ ਦਿੰਦੇ ਹਾਂ ਪਹਿਲਾਂ ਚੰਗੀ ਤਰ੍ਹਾਂ ਇਹਦੇ ਨਾਲ, ਜਿਵੇਂ ਮੋਟਾ ਮੋਟਾ ਜਿਹਾ ਝਾੜ ਕੇ, ਤੇ ਉਸ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਆਪਾਂ ਜਿਵੇਂ ਡਸਟਿੰਗ ਕਰਾਂਗੇ। ਤੇ ਚਲੋ ਜੀ, ਆਪਾਂ ਪਹਿਲਾਂ ਹੁਣ ਇੱਥੋਂ ਝਾੜ ਕੇ ਤੇ ਝਾੜੂ ਲਾ ਦਈਏ ਸਾਰਾ ਚੰਗੀ ਤਰ੍ਹਾਂ, ਇਸ ਰੂਮ ਦੇ ਵਿੱਚ ਝਾੜੂ ਲਗਾ ਦਈਏ। ਤੇ ਹਾਂਜੀ, ਲਓ ਜੀ, ਹੁਣ ਮੈਂ ਇੱਧਰ ਨੂਰ ਦੀਆਂ ਬੁੱਕਸ ਪਈਆਂ ਸੀਗੀਆਂ ਛੋਟੇ ਟੇਬਲ ਦੇ ਉੱਪਰ, ਉਹਦਾ ਬੈਗ ਪਿਆ ਸੀ, ਕਿਉਂਕਿ ਉਹ ਡੇਲੀ ਜਦੋਂ ਵਰਕ ਕਰਦਾ ਹੈ ਨਾ ਤਾਂ ਇੱਥੇ ਹੀ ਰੱਖ ਰੱਖਿਆ ਉਹਨੇ। ਤੇ ਕਿਉਂਕਿ ਹੁਣ ਛੁੱਟੀਆਂ ਤੇ ਤਾਂ ਕਰਕੇ ਫਿਰ ਇਸ ਟਾਈਮ 'ਤੇ ਤਾਂ 10 ਕੁ ਮਿੰਟ ਖੇਡਦਾ ਹੁੰਦਾ, ਫਿਰ ਬਾਅਦ ਵਿੱਚ ਦਿਨ ਦੇ ਵਿੱਚ ਨਾ ਉਹ ਸੌਂਦਾ ਨਹੀਂ ਹੈਗਾ ਤੇ ਆਪਣਾ ਜਿਹੜਾ ਸਕੂਲ ਦਾ ਉਹ ਵਰਕ ਹੀ ਕਰੀ ਜਾਂਦਾ। ਬਾਕੀ ਵਰਕ ਵੀ ਵੈਸੇ ਬਹੁਤ ਜ਼ਿਆਦਾ ਹੋਮਵਰਕ ਮਿਲਿਆ ਹੋਇਆ ਉਹਨੂੰ।
ਤੇ ਚਲੋ ਜੀ, ਆਪਾਂ ਇਹ ਟੇਬਲ ਵੀ ਉਹਦਾ ਪਹਿਲਾਂ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਉਹ ਇੱਥੇ ਰੱਖ ਰੱਖਿਆ ਵੀ ਇੱਥੇ ਬੈਠ ਕੇ ਕੰਮ ਕਰ ਲੈਂਦਾ। ਤੇ ਆਪਾਂ ਹੁਣ ਇੱਧਰੋਂ ਵੀ ਚੰਗੀ ਤਰ੍ਹਾਂ ਝਾੜ ਕੇ ਤੇ ਬੁੱਕਸ ਉਹਦੀਆਂ ਰੱਖ ਦਿੰਦੇ ਹਾਂ ਇੱਥੇ, ਤੇ ਨੀਚੋਂ ਵੀ ਝਾੜੂ ਕੱਢ ਦਿੰਦੇ ਹਾਂ ਟੇਬਲ ਹਟਾ ਕੇ, ਕਿਉਂਕਿ ਜਦੋਂ ਆਪਾਂ ਸਮਾਨ ਹਟਾ ਕੇ ਨੀਚੋਂ ਝਾੜੂ ਕੱਢ ਦਿੰਦੇ ਹਾਂ ਤਾਂ ਵਧੀਆ ਚੰਗੀ ਤਰ੍ਹਾਂ ਹੈ ਨਾ ਜਗ੍ਹਾ ਸਾਫ਼ ਹੋ ਜਾਂਦੀ ਆ। ਤੇ ਹਰ ਰੋਜ਼ ਤਾਂ ਹੈ ਨਾ ਸਮਾਨ ਇੱਧਰ ਉੱਧਰ ਹੁੰਦਾ ਨਹੀਂ ਹੈਗਾ। ਤੇ ਜਿੱਦਾਂ ਹੁਣ ਬੈੱਡ ਹੋ ਗਿਆ, ਤੇ ਇਹ ਬੈੱਡ ਹੁਣ ਕਾਫੀ ਹੈਵੀ ਆ ਤੇ ਮੇਰੇ ਤੋਂ ਇਕੱਲੀ ਤੋਂ ਹੋਣਾ ਨਹੀਂ ਹੈਗਾ, ਤਾਂ ਕਰਕੇ ਬੈੱਡ ਤਾਂ ਮੈਂ ਨੀਚੋਂ ਚਲੋ ਇਸ ਤਰ੍ਹਾਂ ਹੀ ਸਾਫ਼ ਕਰ ਦਿੱਤਾ ਸੀਗਾ। ਤੇ ਬਾਕੀ ਜਿਹੜਾ ਸਮਾਨ ਮੇਰੇ ਤੋਂ ਚੱਕਿਆ ਜਾਂਦਾ ਸੀ, ਉਹ ਆਪਾਂ ਸਮਾਨ ਨੂੰ ਹਟਾ ਹਟਾ ਕੇ ਚੰਗੀ ਤਰ੍ਹਾਂ ਨੀਚੋਂ ਝਾੜੂ ਵਗੈਰਾ ਲਗਾ ਕੇ ਪੋਚਾ ਲਾ ਦਾਂਗੇ। ਤੇ ਲਓ ਜੀ, ਆਪਾਂ ਉਸ ਰੂਮ ਦੇ ਵਿੱਚ ਝਾੜੂ ਲਗਾਤਾ। ਹੁਣ ਆਪਾਂ ਆ ਗਏ ਇਸ ਰੂਮ ਦੇ ਵਿੱਚ। ਹੁਣ ਆਪਾਂ ਇੱਥੋਂ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਸੋਫਿਆਂ ਨੂੰ ਝਾੜ ਕੇ ਤੇ ਕਵਰ ਲਾ ਦਿੰਨੇ ਆ। ਤੇ ਪਹਿਲਾਂ ਉੱਪਰੋਂ ਮੈਂ ਛੱਤਾਂ ਇਹਦੀ ਵੀ ਝਾੜ ਲਈ ਸੀਗੀ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ, ਕੰਧਾਂ ਵਗੈਰਾ ਝਾੜ ਲਈਆਂ ਸੀਗੀਆਂ। ਤੇ ਬਟ ਮੈਂ ਉਹਦੀ ਸਾਰੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਫਿਰ ਵੀਡੀਓ ਜਿਹੜੀ ਆਪਣੀ ਉਹ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਝਾੜ ਲਿਆ, ਤੇ ਹੁਣ ਪਹਿਲਾਂ ਮੈਂ ਸੋਫਿਆਂ ਦੇ ਕਵਰ ਜਿਹੜੇ ਆ ਉਹ ਲਾ ਦਿੰਦੀ ਹਾਂ। ਤੇ ਉਸ ਤੋਂ ਬਾਅਦ ਫਿਰ ਇੱਥੇ ਯਾਨੀ ਕਿ ਝਾੜੂ ਮੈਂ ਸਾਰੇ ਕਿਤੇ ਛੱਤਾਂ ਝਾੜ ਕੇ ਕੱਢ ਲਿਆ। ਹੁਣ ਆਪਾਂ ਸਮਾਨ ਸੈੱਟ ਕਰਦੇ ਹਾਂ ਵੀ ਸਾਰੇ ਕਵਰ ਵਗੈਰਾ ਇਹਦੇ ਚੇਂਜ ਕੀਤੇ, ਧੋਤੇ ਸੀਗੇ ਹੈ ਨਾ, ਇਹ ਵੀ ਆਪਾਂ ਇਸ ਤਰ੍ਹਾਂ ਲਾ ਦਿੰਦੇ ਹਾਂ। ਤੇ ਬਾਕੀ ਜਿਵੇਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਉਹ ਵੀ ਕਰ ਦਿੰਦੇ ਹਾਂ। ਤੇ ਹੁਣ ਪਹਿਲਾਂ ਇਹਦੇ ਸੋਫਿਆਂ ਦੇ ਕਵਰ ਲਾ ਦਿਆਂ, ਤੇ ਕਿਉਂਕਿ ਜਿਵੇਂ ਉੱਪਰੋਂ ਛੱਤਾਂ ਝਾੜ ਕੇ ਝਾੜੂ ਵਗੈਰਾ ਕੱਢ ਕੇ ਉਸ ਤੋਂ ਬਾਅਦ ਫਿਰ ਸਾਰੇ ਕਵਰ ਲਾਈਏ ਹੈ ਨਾ, ਤਾਂ ਫਿਰ ਚੰਗੀ ਤਰ੍ਹਾਂ ਡਸਟਿੰਗ ਹੋ ਜਾਂਦੀ ਹੈ। ਨਹੀਂ ਤਾਂ ਫਿਰ ਜਦੋਂ ਝਾੜੂ ਲਾਉਂਦੇ ਹਾਂ, ਫਿਰ ਉਹ ਹੈ ਨਾ ਨੀਚੋਂ ਉੱਡ ਕੇ ਵੀ ਘੱਟਾ ਜਿਹਾ ਉੱਪਰ ਪਈ ਜਾਂਦਾ। ਤਾਂ ਕਰਕੇ ਉਹ ਤਾਂ ਮੈਂ ਪਹਿਲਾਂ ਜਿਵੇਂ ਉਸ ਰੂਮ ਦੇ ਵਿੱਚੋਂ ਵੀ ਇਸ ਰੂਮ 'ਚੋਂ ਪਹਿਲਾਂ ਜਿਵੇਂ ਝਾੜੂ ਲਾਉਣ ਤੋਂ ਪਹਿਲਾਂ ਮੋਟਾ ਮੋਟਾ ਜਿਹਾ ਘੱਟਾ ਜਿਹਾ ਝਾੜਤਾ ਸੀਗਾ, ਜਿਵੇਂ ਗੇਟ ਗੂਟ ਸੀਗੇ ਜਿਹੜੇ ਉਹਨਾਂ ਤੋਂ। ਤੇ ਹੁਣ ਆਪਾਂ ਚੰਗੀ ਤਰ੍ਹਾਂ ਡਸਟਿੰਗ ਕਰਦੇ ਹਾਂ ਸਾਰੀ, ਸਮਾਨ ਨਾਲੇ ਸੈੱਟ ਕਰੀ ਜਾਂਦੇ ਹਾਂ, ਨਾਲੇ ਆਪਾਂ ਝਾੜ ਪੂੰਝ ਕਰੀ ਜਾਂਦੇ ਹਾਂ। ਤੇ ਲਓ ਜੀ, ਹੁਣ ਆਪਾਂ ਫੇਰ ਆ ਗਏ ਇਸ ਰੂਮ ਦੇ ਵਿੱਚ, ਤੇ ਹੁਣ ਆਪਾਂ ਦੁਬਾਰਾ ਫਿਰ ਤੋਂ ਡਸਟਿੰਗ ਕਰ ਦਿੰਦੇ ਹਾਂ, ਕਿਉਂਕਿ ਢੋਹ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹਾਂ। ਇੱਕ ਤਾਂ ਇਹਦਾ ਕਲਰ ਉਸ ਤਰ੍ਹਾਂ ਦਾ ਇਹ ਘੱਟਾ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਉੱਪਰ ਉਹ ਦਿਖਦਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਦੀ ਡਸਟਿੰਗ ਕਰਕੇ ਤੇ ਆਪਾਂ ਬੈੱਡ ਸ਼ੀਟ ਲਾ ਦਿੰਦੇ ਹਾਂ ਇਹਦੇ ਉੱਪਰ, ਜਾਣੀ ਕਿ ਚਾਦਰ ਵਿਛਾ ਦਿੰਦੇ ਹਾਂ ਚੰਗੀ ਤਰ੍ਹਾਂ ਝਾੜ ਕੇ। ਤੇ ਗੇਟ ਨੂੰ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਿੰਦੇ ਹਾਂ। ਮਿੱਟੀ ਘੱਟਾ ਜਾਂ ਜਿਵੇਂ ਨੀਚੋਂ ਝਾੜੂ ਲਗਾਉਂਦੇ ਹਾਂ ਜਦੋਂ, ਉਹੀ ਉੱਡ ਉੱਡ ਕੇ ਕਰਦਾ ਜਿਹੜਾ ਗੇਟ ਦੇ ਉੱਪਰ ਪਈ ਜਾਂਦਾ, ਕਿਉਂਕਿ ਇਹ ਕਲਰ ਹੀ ਐਵੇਂ ਦਾ ਨਾ, ਕਾਫੀ ਕਲਰ ਦੇ ਉੱਪਰ ਬਹੁਤ ਜਲਦੀ ਜਿਹੜਾ ਮਿੱਟੀ ਘੱਟਾ ਜਿਹਾ ਜੰਮਦਾ ਹੈਗਾ। ਤੇ ਹਾਂਜੀ, ਲਓ ਜੀ, ਹੁਣ ਆਪਾਂ ਬੈੱਡ ਸ਼ੀਟ ਚੇਂਜ ਕਰ ਦਿੰਦੇ ਹਾਂ, ਜਾਣੀ ਕਿ ਬੈੱਡ ਸ਼ੀਟ ਵਿਛਾ ਦਿੰਦੇ ਹਾਂ ਚੰਗੀ ਤਰ੍ਹਾਂ। ਤੇ ਝਾੜ ਪੂੰਝ ਤਾਂ ਹੋ ਗਈ ਆ ਇਸ ਰੂਮ ਦੀ, ਤਕਰੀਬਨ ਸਾਰੇ ਕਮਰਿਆਂ ਦੀ ਹੋ ਗਈ ਹੈ, ਬਸ ਸੈਟਿੰਗ ਰਹਿ ਗਈ ਕਰਨ ਵਾਲੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਬੈੱਡ ਸ਼ੀਟ ਵਿਛਾ ਕੇ ਤੇ ਇਸ ਰੂਮ ਨੂੰ ਵੀ ਕਰ ਦਿੰਦੇ ਹਾਂ ਸੈੱਟ, ਤੇ ਬਾਕੀ ਬੈੱਡ ਸ਼ੀਟ ਵਿਛਾ ਕੇ ਤੇ ਬਾਕੀ ਰੂਮ ਫਿਰ ਆਪਾਂ ਕਰਦੇ ਹਾਂ ਹੁਣ ਸੈੱਟ।
ਤੇ ਹਾਂਜੀ, ਬਾਕੀ ਘਰ ਚਾਹੇ ਵੱਡਾ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਕੱਚਾ ਹੋਵੇ ਤੇ ਚਾਹੇ ਪੱਕਾ ਹੋਵੇ, ਹੈ ਨਾ, ਸਫਾਈ ਦੇ ਨਾਲ ਹੀ ਸੋਹਣਾ ਲੱਗਦਾ ਹੈ ਨਾ। ਜੇਕਰ ਆਪਾਂ ਘਰ ਦੇ ਵਿੱਚ ਸਫਾਈ ਹੋਵੇ ਆਪਣੇ 'ਚ, ਹੈ ਨਾ, ਅਤੇ ਆਪਣੇ ਮਨ ਨੂੰ ਵੀ ਵਧੀਆ ਸਕੂਨ ਮਿਲਦਾ ਹੈ ਨਾ, ਅਤੇ ਆਪਾਂ ਨੂੰ ਆਪ ਨੂੰ ਵੀ ਚੰਗਾ ਲੱਗਦਾ ਅਤੇ ਦੇਖਣ ਵਾਲੇ ਨੂੰ ਵਧੀਆ ਲੱਗਦਾ ਹੈ ਨਾ। ਅਤੇ ਚਲੋ ਜੀ, ਹੁਣ ਮੈਂ ਬੈੱਡਸ਼ੀਟ ਵਿਛਾਤੀ ਸੀ ਅਤੇ ਪ੍ਰੈਸ ਟੇਬਲ ਦੇ ਉੱਪਰ ਵੀ ਇਹ ਨਾ ਅਰਸ਼ਨੂਰ ਵਿਛਾਉਣ ਨਹੀਂ ਦਿੰਦਾ ਹੈਗਾ। ਉਹ ਪਤਾ ਨਹੀਂ ਕਿਉਂ ਉਹਨੂੰ ਐਂ ਹੁੰਦਾ, ਕਹਿ ਦਿੰਦਾ ਵੀ ਮੰਮਾ ਇਸ ਤਰ੍ਹਾਂ ਹੀ ਰੱਖਿਆ ਕਰੋ ਇਹਨੂੰ, ਉਹ ਉੱਪਰ ਵਿਛਾਉਣ ਨਹੀਂ ਦਿੰਦਾ। ਮੈਂ ਜਦੋਂ ਵਿਛਾ ਵੀ ਦਿੰਦੀ ਹਾਂ ਨਾ ਉੱਪਰ, ਤਾਂ ਫਿਰ ਉਹ ਲਾਹ ਦਿੰਦਾ। ਉਹ ਕਹਿ ਦਿੰਦਾ ਜਦੋਂ ਤੁਸੀਂ ਕੱਪੜੇ ਪ੍ਰੈਸ ਕਰਨੇ ਹੁੰਦੇ ਆ ਨਾ, ਜਦ ਹੀ ਇਹਦੇ ਉੱਪਰ ਵਿਛਾ ਲਿਆ ਕਰੋ ਅਤੇ ਉੱਦਾਂ ਨਾ ਵਿਛਾਇਆ ਕਰੋ। ਪਤਾ ਨਹੀਂ ਕਿਉਂ ਉਹਨੂੰ ਕੀ ਹੈ ਵੀ ਇਸ ਤਰ੍ਹਾਂ ਚੰਗਾ ਲੱਗਦਾ। ਪਰ ਮੈਂ ਫਿਰ ਇਸ ਤਰ੍ਹਾਂ ਵੀ ਜਿਹੜੀ ਇਹ ਸਿੰਗਲ ਹੈ ਨਾ ਸੀਗੀ ਚਾਦਰ, ਇਹ ਵਿਛਾਤੀ ਅਤੇ ਉੱਪਰ ਦੀ ਇਹ ਜਿਹੜਾ ਟੇਬਲ ਦਾ ਜਿਹੜਾ ਕਵਰ ਸੀਗਾ, ਹੈ ਤਾਂ ਥੋੜ੍ਹਾ ਜਿਹਾ ਇਹ ਛੋਟਾ, ਪਰ ਮੈਂ ਇਹ ਵਿਛਾ ਤਾ। ਮੈਂ ਕਿਹਾ ਵੀ ਚੱਲ ਹੈ ਨਾ, ਇਹ ਤਾਂ ਠੀਕ ਲੱਗਦਾ ਹੈ ਨਾ। ਫਿਰ ਕਹਿੰਦਾ ਚੱਲ ਇਹ ਵਿਛਾ ਦਿਓ, ਅਤੇ ਹੁਣ ਆਪਾਂ ਇਹ ਵਿਛਾ ਤਾ ਅਤੇ ਇਹ ਆਪਣਾ ਰੂਮ ਜਿਹੜਾ ਬਿਲਕੁਲ ਹੋ ਚੁੱਕਾ ਸੈੱਟ। ਅਤੇ ਬਸ ਹੁਣ ਇੱਥੇ ਰਹਿ ਗਿਆ ਜੀ ਆਪਣਾ ਇਕੱਲਾ ਪੋਚਾ ਲਾਉਣ ਵਾਲਾ। ਅਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਰੂਮ ਦੇ ਵਿੱਚ। ਅਤੇ ਬਸ ਹੁਣ ਆਪਾਂ ਇਸ ਰੂਮ ਦਾ ਵੀ, ਜਾਣੀ ਕਿ ਇਸ ਬੈੱਡ ਦਾ ਢੋਅ ਵਗੈਰਾ ਸਾਫ਼ ਕਰਕੇ, ਤਾਂ ਇੱਥੇ ਵੀ ਆਪਾਂ ਬੈੱਡ ਸ਼ੀਟ ਜਿਹੜੀ ਆ ਉਹ ਵਿਛਾ ਦਿੰਦੇ ਹਾਂ। ਹਾਂਜੀ, ਬਾਕੀ ਅੱਜ ਨਾ ਮੈਨੂੰ ਕਾਫੀ ਟਾਈਮ ਲੱਗ ਗਿਆ ਸੀਗਾ ਡੀਪ ਕਲੀਨਿੰਗ ਦੇ ਵਿੱਚ, ਤਾਂ ਕਰਕੇ ਹੀ ਮੈਂ ਨਾ ਇੱਕ ਇੱਕ ਰੂਮ ਹੀ ਪਹਿਲਾਂ ਕਰ ਰਹੀ ਸੀਗੀ ਕਿ ਕਿਉਂਕਿ ਜੇ ਮੈਂ ਜ਼ਿਆਦਾ ਲੇਟ ਹੋਣ ਲੱਗੀ ਤਾਂ ਫਿਰ ਇਸ ਤਰ੍ਹਾਂ ਹੋਊਗਾ ਵੀ ਮੈਂ ਸਾਰਾ ਖਲਾਰਾ ਪਾ ਲਾਂ ਅਤੇ ਫਿਰ ਮੈਂ ਜ਼ਿਆਦਾ ਲੇਟ ਹੋ ਜਾਂ, ਕਿਉਂਕਿ ਫਿਲਹਾਲ ਹਾਲੇ ਮੈਂ ਇੱਥੇ ਰੋਟੀ ਬਣਾਉਣੀ ਸੀਗੀ ਸਵੇਰ ਦੀ। ਟਾਈਮ ਇੱਥੇ 10 ਵੱਜ ਗਏ ਸੀਗੇ ਅਤੇ ਉਹਦੇ ਕਰਕੇ ਫਿਰ ਮੈਨੂੰ ਇਸ ਤਰ੍ਹਾਂ ਸੀਗਾ ਵੀ ਜੇ ਮੈਂ ਸਾਰਾ ਕਮਰਿਆਂ ਦਾ ਇਕੱਠਾ ਹੀ ਖਲਾਰਾ ਪਾ ਲਿਆ ਨਾ, ਤਾਂ ਫਿਰ ਔਖਾ ਵੀ ਹੋ ਜਾਊਗਾ, ਹੈ ਨਾ, ਕਿਉਂਕਿ ਫਿਰ ਇਸ ਤਰ੍ਹਾਂ ਵੀ ਇੱਕ ਗਰਮੀ ਹੋ ਜਾਂਦੀ ਹੈ, ਹੈ ਨਾ। ਚਲੋ 2-3 ਦਿਨ ਹੋ ਗਏ ਸੀ ਮੌਸਮ ਸਾਫ਼ ਸੀ, ਜਾਣੀ ਕਿ ਠੰਡਾ ਸੀਗਾ, ਬਟ ਅੱਜ ਫਿਰ ਧੁੱਪ ਆ, ਹੈ ਨਾ, ਅਤੇ ਜਦੋਂ ਮੀਂਹ ਤੋਂ ਬਾਅਦ ਧੁੱਪ ਨਿਕਲਦੀ ਆ ਤਾਂ ਫਿਰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਤਾਂ ਉਹਦੇ ਕਰਕੇ ਫਿਰ ਮੈਂ ਸੋਚਿਆ ਕਿ ਪਹਿਲਾਂ ਮੈਂ ਇੱਕ ਇੱਕ ਰੂਮ ਹੀ ਸੈੱਟ ਕਰੂੰਗੀ, ਅਤੇ ਇਸੇ ਤਰ੍ਹਾਂ ਮੈਂ ਇੱਕ ਇੱਕ ਰੂਮ ਕਰਕੇ ਮੈਂ ਤਿੰਨ ਰੂਮ ਜਿਹੜੇ ਸੈੱਟ ਕਰ ਲਏ ਆ। ਅਤੇ ਹੁਣ ਮੇਰਾ ਕਿਚਨ ਦਾ ਕੰਮ ਰਹਿ ਗਿਆ, ਅਤੇ ਜਾਣੀ ਕਿ ਕਿਚਨ ਦਾ ਕੰਮ ਰਹਿ ਗਿਆ। ਪੂਜਾ ਰੂਮ ਤਾਂ ਚਲੋ ਮੈਂ ਵੈਸੇ ਤਾਂ ਡੇਲੀ ਹੋ ਹੀ ਜਾਂਦਾ ਹੈ ਨਾ, ਜਦੋਂ ਆਪਾਂ ਉੱਥੇ ਸਵੇਰੇ ਸ਼ਾਮ ਜਿਵੇਂ ਜੋਤ ਬੱਤੀ ਕਰਦੇ ਹਾਂ, ਬਟ ਉਹਨੂੰ ਵੀ ਮੈਂ ਸੋਚਿਆ ਸੀਗਾ ਕਿ ਮੈਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰਦੀ ਹਾਂ, ਅਤੇ ਬਟ ਉਹ ਨਹੀਂ ਕੀਤੀ, ਹੈ ਨਾ। ਅਤੇ ਫਿਰ ਰਸੋਈ ਵੀ ਮੈਂ ਰਹਿਣ ਤੀ ਸੀਗੀ, ਕਿਉਂਕਿ ਰਸੋਈ ਤਾਂ ਵੈਸੇ ਮੈਨੂੰ ਥੋੜ੍ਹੇ ਦਿਨ ਹੀ ਹੋ ਗਏ ਸੀਗੇ, ਬਟ ਮੈਂ ਕਰੂੰਗੀ ਜ਼ਰੂਰ ਡੀਪ ਕਲੀਨਿੰਗ, ਅਤੇ ਪਰ ਹੁਣੇ ਨਹੀਂ ਕਰਦੀ ਹੈਗੀ, ਕਿਉਂਕਿ ਫਿਰ ਨਾ ਟਾਈਮ ਬਹੁਤ ਜ਼ਿਆਦਾ ਹੋ ਜਾਣਾ। ਅਤੇ ਅੱਜ ਮੈਂ ਪਾਠ ਵੀ ਨਹੀਂ ਕੀਤਾ ਗਿਆ ਮੇਰੇ ਤੋਂ, ਕਿਉਂਕਿ ਹੁਣ ਮੈਂ ਇਸ ਤਰ੍ਹਾਂ ਵੀ ਸਵੇਰੇ ਹੈ ਨਾ ਉੱਠਣ ਸਾਰ ਆਪਾਂ ਆਪਣੇ ਕੰਮ ਕਾਰ ਨੂੰ ਲੱਗ ਜਾਂਦੇ ਹਾਂ ਗਰਮੀ ਕਰਕੇ, ਅਤੇ ਮੈਂ ਜਿਵੇਂ 9 ਕੁ ਵਜੇ ਤੱਕ ਆਪਣਾ ਜਿਹੜਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਪਾਠ ਕਰਦੀ ਹੁੰਦੀ ਹਾਂ, ਪਰ ਅੱਜ ਮੈਂ ਕਾਫੀ ਲੇਟ ਹੋ ਗਈ ਸੀ, ਤਾਂ ਕਰਕੇ ਫਿਰ ਅੱਜ ਮੇਰੇ ਤੋਂ ਪਾਠ ਨਹੀਂ ਹੋਇਆ। ਮੈਂ ਕਿਹਾ ਚਲੋ ਸ਼ਾਮ ਦੇ ਟਾਈਮ 'ਤੇ ਕਰੂੰਗੀ ਅੱਜ।
ਅਤੇ ਜੇਕਰ ਹੈ ਨਾ ਤੁਸੀਂ ਵੀ ਇਸ ਤਰ੍ਹਾਂ ਜਿਵੇਂ ਆਪਾਂ ਚਲੋ ਆਪਣੇ ਘਰ ਦੀ ਜਿਹੜੀ ਸਾਫ਼ ਸਫਾਈ ਵੀ ਜ਼ਰੂਰੀ ਆ, ਸਾਰੇ ਕੰਮ ਜ਼ਰੂਰੀ ਆ, ਪਰ ਆਪਾਂ ਇਸ ਤਰੀਕੇ ਦੇ ਨਾਲ ਜੇ ਆਪਣੇ ਘਰ ਦੇ ਕੰਮ ਕਾਰ ਕਰਾਂਗੇ ਹੈ ਨਾ, ਸੋਚ ਸਮਝ ਕੇ ਜਿੱਦਾਂ ਹੈ ਨਾ ਵੀ ਜਿੰਨਾ ਕੁ ਆਪਾਂ ਕੰਮ ਕਰ ਸਕੀਏ ਬਸ ਉਨਾ ਕੁ ਆਪਾਂ ਖਲਾਰਾ ਪਾਈਏ, ਤਾਂ ਫਿਰ ਆਪਣੇ ਜਿਹੜੇ ਘਰ ਦੇ ਕੰਮਾਂ ਨੂੰ ਵਧੀਆ ਮਨ ਵੀ ਲੱਗਦਾ ਹੈ ਨਾ ਅਤੇ ਕੰਮ ਵੀ ਵਧੀਆ ਸਾਫ਼ ਹੁੰਦਾ ਏ। ਅਤੇ ਹਾਂਜੀ ਲਓ ਜੀ, ਹੁਣ ਆਪਣੇ ਜਿਹੜੇ ਰੂਮ ਸੀਗੇ ਉਹ ਸੈੱਟ ਹੋ ਚੁੱਕੇ ਨੇ ਅਤੇ ਹੁਣ ਮੈਂ ਲੱਗੀ ਇੱਥੇ ਪੋਚਾ ਲਗਾਉਣ। ਅਤੇ ਬਾਕੀ ਇਸ ਤਰੀਕੇ ਦੇ ਨਾਲ ਹੀ ਮੈਂ ਆਪਣੇ ਜਿਹੜਾ ਡੀਪ ਕਲੀਨਿੰਗ ਕਰਦੀ ਹੁੰਦੀ ਹਾਂ, ਕਿਉਂਕਿ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਹੈ ਨਾ ਇੱਕ ਇੱਕ ਰੂਮ ਕਰਕੇ ਜਦੋਂ ਕਰਦੇ ਹਾਂ ਤਾਂ ਜਿਹੜਾ ਕੰਮ ਆ ਉਹ ਵੀ ਵਧੀਆ ਸਾਫ਼ ਹੁੰਦਾ ਅਤੇ ਆਪਣਾ ਮਨ ਵੀ ਲੱਗਦਾ ਹੈ ਨਾ। ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਕੰਮ ਕਰਿਆ ਕਰੋ ਕਿ ਤੁਹਾਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ ਕੰਮ ਕਰਦਿਆਂ ਨੂੰ ਹੈ ਨਾ, ਤੁਹਾਡਾ ਮਨ ਵੀ ਲੱਗੇ ਘਰ ਦੇ ਕੰਮਾਂ ਦੇ ਵਿੱਚ ਅਤੇ ਕੰਮ ਜਿਹੜਾ ਉਹ ਸਾਫ਼ ਹੋ ਜੇ ਹੈ ਨਾ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਕੰਮ ਕਰਦੇ ਹਾਂ ਤਾਂ ਚਲੋ ਆਪਣਾ ਜਿਹੜਾ ਮਨ ਵੀ ਵਧੀਆ ਰਹਿੰਦਾ। ਅਤੇ ਜਦੋਂ ਆਪਾਂ ਵੈਸੇ ਡੀਪ ਕਲੀਨਿੰਗ ਕਰਦੇ ਹਾਂ ਤਾਂ ਜਿਹੜਾ ਆਪਣਾ ਵਧੀਆ ਮਨ ਨੂੰ ਸਕੂਨ ਮਿਲਦਾ ਅਤੇ ਹੈ ਨਾ ਘਰ ਵੀ ਸੋਹਣਾ ਲੱਗਦਾ। ਅਤੇ ਚਲੋ ਜੀ, ਹੁਣ ਆਪਾਂ ਉੱਧਰ ਪੋਚਾ ਲਗਾ ਤਾ, ਹੁਣ ਆਪਾਂ ਇਸ ਰੂਮ ਦੇ ਵਿੱਚ ਵੀ ਮੈਂ ਪੋਚਾ ਲਗਾ ਦਿੰਦੀ ਹਾਂ। ਅਤੇ ਪੋਚਾ ਤਾਂ ਹਮੇਸ਼ਾ ਹੀ ਮੈਂ ਲਾਈਜ਼ੋਨ ਹੈ ਨਾ ਪਾ ਕੇ ਹੀ ਪੋਚਾ ਲਗਾਉਂਦੀ ਹੁੰਦੀ ਹਾਂ। ਅਤੇ ਹਾਂਜੀ, ਕਿਉਂਕਿ ਜਿਵੇਂ ਸਾਫ਼ ਸਫਾਈਆਂ ਤੋਂ ਇਲਾਵਾ ਬਾਕੀ ਵੀ ਘਰ ਦੇ ਹੈ ਨਾ ਬਹੁਤ ਸਾਰੇ ਕੰਮ ਬਣ ਜਾਂਦੇ ਆ, ਅਤੇ ਹੈ ਨਾ ਮੈਂ ਇਕੱਲੀ ਕਰਕੇ ਮੈਨੂੰ ਬਹੁਤ ਔਖਾ ਵੀ ਹੋ ਜਾਂਦਾ, ਜਿਵੇਂ ਸਾਰੇ ਕੰਮ ਹੀ ਕਰਨੇ ਪੈਂਦੇ ਆ। ਅਤੇ ਇਸ ਕਰਕੇ ਫਿਰ ਮੈਂ ਆਪਣਾ ਇਸ ਤਰੀਕੇ ਦੇ ਨਾਲ ਹੀ ਜਿਹੜੇ ਆਪਣੇ ਕੰਮ ਕਾਰ ਆ ਉਹ ਕਰ ਲੈਂਦੀ ਹਾਂ। ਅਤੇ ਅੱਜ ਮੈਂ ਸਵੇਰੇ ਹੈ ਨਾ ਜਲਦੀ ਥੋੜ੍ਹਾ ਜਿਹਾ ਲੱਗ ਗਈ ਸੀਗੀ ਉੱਠ ਕੇ, ਕੰਮ ਕਾਰ ਜਲਦੀ ਨਿਬੇੜੇ ਦੂਸਰੇ, ਫਿਰ ਦੂਸਰੇ ਕੰਮ ਕਾਰ ਪਹਿਲਾਂ ਨਿਬੇੜੇ ਹੈ ਨਾ, ਜਿਹੜੇ ਜਿਵੇਂ ਪਸ਼ੂਆਂ ਦੇ ਕੰਮ ਕਾਰ ਉਹ ਵੀ ਜ਼ਰੂਰੀ ਹੋ ਗਏ ਵੀ ਉਹ ਵੀ ਆਪਾਂ ਛੱਡ ਨਹੀਂ ਸਕਦੇ, ਉੱਧਰੋਂ ਨਿਬੇੜੇ, ਫਿਰ ਬਾਹਰ ਵਿਹੜੇ ਤੋਂ ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਮੈਂ ਜਾਣੀ ਕਿ ਆਪਣਾ ਜਿਹੜਾ ਡੀਪ ਕਲੀਨਿੰਗ ਨੂੰ ਲੱਗੀ ਸੀਗੀ। ਅਤੇ ਬਾਕੀ ਮੈਨੂੰ ਵੈਸੇ ਬਹੁਤ ਟਾਈਮ ਲੱਗ ਗਿਆ। ਅਤੇ ਲਓ ਜੀ, ਇੱਧਰ ਦੇਖੋ ਆਪਣੇ ਜਿਹੜੇ ਰੂਮ ਹੈ ਤਿੰਨੋਂ ਸੈੱਟ ਹੋ ਚੁੱਕੇ ਨੇ, ਵਧੀਆ ਕਲੀਨ ਹੋ ਚੁੱਕੇ ਨੇ। ਅਤੇ ਆਪਾਂ ਹੁਣ ਕਰਦੇ ਹਾਂ ਵਲੌਗ the and. ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਵਲੌਗ ਜਿਹੜਾ ਉਹ ਪਸੰਦ ਆਇਆ ਹੋਊਗਾ। ਜੇਕਰ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਤੇ ਹਾਂਜੀ ਠੀਕ ਆ ਜੀ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।